ਖਾਣ ਪੀਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਉਹ ਤੇ ਪੈਸਾ ਵਸੂਲ ਹੈ, ਭਾਵੇਂ ਜਿੰਨੀ ਵਾਰੀ ਮਰਜ਼ੀ ਖਾਓ, ਚਾਰ, ਪੰਜ, ਛੇ ਵਾਰੀ। ਬੰਦੇ 'ਚ ਕਪੈਸਿਟੀ ਹੋਣੀ ਚਾਹੀਦੀ ਖਾਣ। ਉਹਦੇ ਵਿੱਚ ਤੁਹਾਨੂੰ ਨਾ ਇਦਾਂ ਥਾਂ ਥਾਂ ਤੇ ਫੋਟੋਆਂ ਖਿਚਾਉਣ ਲਈ ਕਾਫੀ ਮਿਲ ਜਾਂਦੇ ਨੇ।
ਨਹੀਂ, ਵੀਡੀਓ ਕਿ ਨਹੀਂ ਬਣੀ?
ਥੋੜ੍ਹੀ ਜਿਹੀ ਬਣਾਈ, ਪਰ ਨਹੀਂ, ਉਹ ਜਾਂਦੇ ਬੜੀ ਅੱਗੇ, ਖੜਨ ਹੀ ਨਹੀਂ ਦਿੰਦੀ ਅੱਗੇ ਕੋਈ। ਇੱਥੇ ਅੰਦਰ ਕੁਝ ਨਹੀਂ ਪਤਾ ਲੱਗਦਾ ਰਾਤ ਕਦੋਂ ਹੈ ਤੇ ਦਿਨ ਕਦੋਂ ਹੈ। ਇਹਨਾਂ ਨੇ ਆਪਣੀ ਇੱਕ ਸ਼ਾਪ ਖੋਲ੍ਹੀ ਹੈ ਬਾਹਰਲੇ, ਕਹਿੰਦੇ ਵੀ ਡਿਸਕਾਊਂਟ ਤੇ ਲੱਗਾ ਸਮਾਨ ਸਾਰਾ ਹੀ। ਵੀ ਚੱਕਰ ਆਉਂਦੇ ਨੇ ਇੱਥੇ ਆਣ ਕੇ, ਐਂ ਲੱਗਦਾ ਜਿਵੇਂ ਬੰਦਾ ਡਿੱਗ ਚੱਲਿਆ ਹੇਠਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀ ਆਪਾਂ ਕਰ ਰਹੇ ਹਾਂ ਤਿਆਰੀ ਸ਼ਾਮ ਦੀ। ਤੇ ਸ਼ਿਪ ਦਾ ਚੱਲਣ ਦਾ ਟਾਈਮ ਹੈਗਾ 6:30 ਵਜੇ ਦਾ, ਤੇ 6 ਵੱਜ ਗਏ ਨੇ, ਅੱਧਾ ਘੰਟਾ ਰਹਿ ਗਿਆ ਤੇ ਆਪਾਂ ਹੋ ਗਏ ਹਾਂ ਤਿਆਰ। ਤੇ ਨਾਲ ਹੀ ਆਪਾਂ ਕਰਨਾ ਸ਼ਾਮ ਦਾ ਡਿਨਰ। ਤੇ ਡਿਨਰ ਆਪਾਂ ਪ੍ਰੀਨੋਤਾਰੇ ਕਰ ਦਿੱਤਾ ਸੀ 6:30 ਦਾ, ਤੇ 6:30 ਤੋਂ 8:45 ਵਜੇ ਤੱਕ ਸਾਡੇ ਕੋਲ ਟਾਈਮ ਹੈਗਾ ਡਿਨਰ ਦਾ। ਤੇ ਬਾਕੀ ਇੱਕ ਪ੍ਰੋਬਲਮ ਆਈ ਇੱਥੇ ਜ਼ਰੂਰ ਕਿ ਵੀ ਜਿਹੜੇ ਮੇਰੇ ਵਾਂਗੂ ਪੱਗ ਬੰਨ੍ਹਣ ਦੇ ਸ਼ੌਕੀਨ ਨੇ ਨਾ, ਵੀ ਉਹ ਸ਼ੀਸ਼ਾ ਜ਼ਰੂਰ ਨਾਲ ਲੈ ਕੇ ਆਇਓ। ਮੈਂ ਸ਼ੀਸ਼ਾ ਘਰ ਭੁੱਲ ਗਿਆ। ਜਦੋਂ ਪੱਗ ਦੀ ਸਫਾਈ ਕਰਨੀ ਹੁੰਦੀ, ਉਦੋਂ ਬਹੁਤ ਔਖਾ ਹੁੰਦਾ ਉੱਤੋਂ, ਇਸ ਕਰਕੇ ਸ਼ੀਸ਼ਾ ਜ਼ਰੂਰ ਨਾਲ ਲੈ ਕੇ ਆਇਓ। ਬਾਕੀ ਮੈਂ ਦੇਖਦਾ ਕੱਲ੍ਹ ਨੂੰ ਜਦੋਂ ਸਾਡੀ ਸ਼ਿਪ ਰੁਕਣੀ ਹੈ, ਜਿੱਥੇ ਉਤਰਾਂਗੇ, ਜੇ ਉੱਥੋਂ ਮਿਲ ਗਿਆ ਸ਼ੀਸ਼ਾ ਤਾਂ ਠੀਕ ਹੈ, ਨਹੀਂ ਤੇ ਫਿਰ ਘਰ ਵਾਲੀ ਤੇ ਹੈ ਹੀ ਹੈ। ਸ਼ੀਸ਼ਾ ਬੰਨ੍ਹ ਕੇ ਫਿਰ ਉਹੀ ਵੇਖੇਗੀ ਵੀ ਪੱਗ ਉੱਤੋਂ ਕਿੱਦਾਂ ਤੇ ਕਿੱਦਾਂ ਨਹੀਂ ਹੈਗੀ। ਤੇ ਬਾਕੀ ਤੁਹਾਨੂੰ ਬਾਹਰ ਦਾ ਦੇਖਦੇ ਹਾਂ ਵਿਊ ਕਿੱਦਾਂ ਦਾ ਹੈ। ਬਾਹਰ ਹਵਾ ਚੱਲਣ ਡਈ ਥੋੜ੍ਹੀ ਥੋੜ੍ਹੀ, ਤੇ ਸਾਹਮਣੇ ਉਧਰ ਲੂਨਾ ਪਾਰਕ ਲੱਗੀ ਏ। ਕਾਫੀ ਭੰਗੂੜੇ ਲੱਗੇ ਨੇ ਇੱਧਰ, ਤੇ ਮੌਸਮ ਤੇ ਸਾਫ਼ ਹੀ ਏ। ਇਹ ਹੈਗਾ Genova ਦਾ ਪੋਰਟ, ਜਿੱਥੋਂ ਸਾਡੀ ਕਰੂਜ਼ ਚੱਲਣੀ ਹੈ, MSC world Europa. ਤੇ ਮਿਲਦੇ ਆ ਤੁਹਾਨੂੰ ਹੁਣ ਹੇਠਾਂ ਜਾ ਕੇ। ਜੀ, ਇਹ ਹੈਗਾ ਰਾਤ ਦਾ, ਸ਼ਾਮ ਦਾ ਵਿਊ ਹੈ। ਹੈਂ?
ਨਹੀਂ, ਨਹੀਂ, ਮੈਂ ਕਿਹਾ
ਇਹ ਤੇ ਚੱਲਣੀ ਹੈ ਸ਼ਿਪ। ਤੇ ਜਨਤਾ ਵੇ ਕਿੱਦਾਂ ਆ ਗਈ ਸ਼ਿਪ ਵੇਖਣ ਲਈ ਨਾ, ਕਿ ਸ਼ਿਪ ਤੁਰਨੀ ਹੁਣ। ਪਹਿਲੇ ਖੜ੍ਹ ਗਏ ਨੇ ਪਿੱਛੇ ਆਣ ਕੇ ਸਾਰੇ ਹੀ।
Ok, io lo riferisco ad Adelaide.
ਲੋ ਜੀ, ਸ਼ਿਪ ਤੇ ਤੁਰ ਪਈ ਹੈ। ਇਹ ਤੇ ਬਿਲਕੁਲ ਸਲੋ ਹੈ। ਕਿੰਨੇ ਜਣੇ ਵੀਡੀਓ ਬਣਾਉਣ ਡਏ ਨੇ ਸ਼ਿਪ ਦੇ ਤੁਰਨ ਦੀ।
ਇੱਥੇ ਸ਼ਿਪ ਖੜੀ ਸੀ ਤੇ ਇੱਥੇ ਪਹੁੰਚ ਗਈ ਹੁਣ।
你一会儿见服务员，所有服务员你都可以问。
行，我看到机器了，机器没穿衣服啊，就穿了一个。
ਤੁਰ ਪਈ ਏ ਤੇ ਤੁਰ ਪਈ, ਉਹ ਵਹਾਂ ਕਿੱਥੇ ਆ ਗਈ ਹੈ? ਆ ਘੁੰਮਦੀ ਪਈ ਹੈ।
ਹਾਂ ਹਾਂ, ਤੁਰ ਪਿਆ।
ਤੂੰ ਲੇਟ ਹੀ ਬੜਾ ਹੋ ਗਿਆ, ਮੈਂ ਫੋਨ ਲਾਉਣ ਲੱਗਾ ਸੀ, ਫਿਰ ਮੈਂ ਆਪ ਹੀ ਹੈਂ?
ਪਿਆਨੋ ਭੁੱਲ ਗਏ। ਪਿਆਨੋ ਭੁੱਲ ਗਏ ਸੀ।
ਅੱਛਾ।
ਹਾਂਜੀ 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 ਹਾਂਜੀ।
ਮੈਂ ਫਿਰ ਤੈਨੂੰ ਫੋਨ ਲਾਉਣ ਲੱਗਾ, ਮੈਂ ਕਿਹਾ ਫਿਰ ਮੈਂ ਕਿਹਾ ਕੀ ਪਤਾ ਸ਼ਾਇਦ।
ਬਣੀ ਵੀਡੀਓ ਕਿ ਨਹੀਂ ਬਣੀ?
ਥੋੜੀ ਜਿਹੀ ਬਣਾਈ, ਪਰ ਨਹੀਂ ਉਹ ਜਾਂਦੇ ਬੜੀ ਅੱਗੇ ਖੜਨ ਹੀ ਨਹੀਂ ਦਿੰਦੀ, ਅੱਗੇ ਕੋਈ ਜਾਣ ਹੀ ਨਹੀਂ ਦਿੰਦਾ ਹੈਗਾ।
ਉਹ ਹੋਣੀ ਭਾਈ। ਇਸ ਟਾਈਮ ਖੜੇ ਆ MSc world Europa, ਸ਼ਾਮ ਦਾ ਟਾਈਮ ਆ, ਲਾਈਟਾਂ ਲੂਟਾਂ ਜਗ ਗਈਆਂ ਆ ਤੇ ਕਰੂਜ਼ ਤੁਰ ਪਿਆ Genova ਤੋਂ ਤੇ ਹੁਣ ਜਾ ਰਿਹਾ ਰੋਮ ਵੱਲ ਨੂੰ। ਤੇ ਆ ਸਾਡੇ ਭਾਜੀ ਪਹਿਲੀ ਵਾਰੀ ਆਏ ਆ ਸਾਡੇ ਨਾਲ ਟ੍ਰਿਪ ਤੇ, ਤੇ ਇਹਨਾਂ ਨੂੰ ਪੁੱਛਦੇ ਆ ਕਿੱਦਾਂ ਦਾ ਲੱਗਾ ਇਹਨਾਂ ਨੂੰ।
ਬਹੁਤ ਵਧੀਆ ਐਕਸਪੀਰੀਅੰਸ ਹੈ ਤੇ ਸਾਰਿਆਂ ਨੂੰ ਸਲਾਹ ਇਹੋ ਹੀ ਹੈ ਕਿ ਜ਼ਰੂਰ ਆਉਣ ਇੱਕ ਵਾਰੀ ਜ਼ਰੂਰ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਲੈਣ, ਕਿਉਂਕਿ ਇਹ ਇੱਕ ਨਾ ਐਕਸਪਲੇਨ ਨਹੀਂ ਕਰ ਸਕਦਾ।
ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜ਼ਰੂਰ ਆਣ, ਹਾਂਜੀ ਭਾਜੀ।
ਵੀ ਇਹ ਇੱਕ ਨਾ ਵੱਖਰਾ ਹੀ ਐਕਸਪੀਰੀਅੰਸ ਹੈ।
ਹਾਂਜੀ।
ਨਾਲੇ ਇਹ ਸ਼ਿਪ ਹੈਗੀ ਸਭ ਤੋਂ ਮਾਡਰਨ ਸ਼ਿਪ ਹੈ ਨਾ, ਲੇਟੈਸਟ ਬਣੀ ਜਿਹੜੀ ਲਾਸਟ ਹੈ ਜਿਹੜੀ ਬਣੀ।
ਹਾਂਜੀ। ਹਾਂਜੀ।
ਖਾਣ ਪੀਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ, ਉਹ ਤੇ ਪੈਸਾ ਵਸੂਲ ਹੈ, ਭਾਵੇਂ ਜਿੰਨੀ ਵਾਰੀ ਮਰਜ਼ੀ ਖਾਓ, 4, 5, 6 ਵਾਰੀ। ਬੰਦੇ 'ਚ ਕਪੈਸਿਟੀ ਹੋਣੀ ਚਾਹੀਦੀ ਖਾਣ ਦੀ।
ਆਪਣੇ ਤੇ ਬੰਦੇ ਤੇ ਡਿਪੈਂਡ ਹੋਣਾ।
ਆਪਣੇ ਡਿਪੈਂਡ ਕਰਨਾ ਚਾਹੀਦਾ, ਹਾਂ। ਬਾਕੀ ਜਿਵੇਂ ਦਾ ਮਰਜ਼ੀ ਵੈਜੀਟੇਰੀਅਨ ਖਾਣਾ, ਨੋਨ ਵੈਜ ਖਾਣਾ, ਚਾਈਨੀਜ਼ ਖਾਣਾ ਹੈ, ਇੰਡੀਅਨ ਖਾਣਾ ਹੈ, ਜੋ ਮਰਜ਼ੀ, ਜਲਾਤੋ।
ਸਹੀ ਗੱਲ ਹੈ, ਸਹੀ। ਹਾਂਜੀ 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 ਹਾਂਜੀ।
ਆਪਣੇ ਇੱਥੇ ਹੇਠਾਂ ਸ਼ਾਪਸ ਵੀ ਬਣੀਆਂ ਨੇ।
ਬਹੁਤ ਹਾਂਜੀ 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 ਜੋ ਮਰਜ਼ੀ ਲਓ, ਜੋ ਮਰਜ਼ੀ ਲਓ।
ਆਪਣਾ ਕਾਰਡ ਦੇਵੋ ਤੇ ਜੋ ਮਰਜ਼ੀ ਲਵੋ। ਖਾਣ ਪੀਣ ਨੂੰ ਤੇ ਰਹਿਣ ਨੂੰ ਵੀ ਕਮਰੇ ਵੀ ਬਹੁਤ ਵਧੀਆ ਸਾਫ ਸੁਥਰੇ ਨੇ।
ਵਧੀਆ ਕਮਰੇ ਆ।
ਸਾਡਾ ਜਿਵੇਂ ਹੈਗਾ ਬਾਲਕੋਨੀ ਵਾਲਾ।
ਉਹਨਾਂ ਦਾ ਜਿੱਦਾਂ ਹੈਗਾ ਕਬੀਨਾ ਬਲਕੋਨੇ
ਤੇ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਆ। ਸਾਰੀ ਫੈਸਿਲਿਟੀ ਵਿੱਚ ਆ। ਬੇਵੰਦੇ ਆਪਾਂ ਜਿਹੜਾ ਡਰਿੰਕ ਪੈਕੇਜ ਆ ਉਹ ਵਿੱਚ ਲਿਆ ਸੀਗਾ ਤੇ ਜਿੱਥੋਂ ਤੁਸੀਂ ਮਰਜ਼ੀ ਆਪਣਾ ਡਰਿੰਕ ਤੁਸੀਂ ਲੈ ਸਕਦੇ ਆ।
ਉਹ ਵਿੱਚ ਲਿਆ ਸੀ। ਹੁਣ ਇਹ ਹੈਗੀ ਹੈ ਵਰਲਡ ਗੈਲਰੀ, ਬਹੁਤ ਮਸ਼ਹੂਰ ਹੈ। ਰਾਤ ਨੂੰ ਇਹਦਾ ਜਿਹੜਾ ਨਜ਼ਾਰਾ ਵੇਖਣ ਦਾ ਕੁਝ ਵੱਖਰਾ ਹੀ ਹੁੰਦਾ ਹੈ। ਆਸੇ-ਪਾਸੇ ਨਾ ਸਭ ਸ਼ਾਪਸ ਬਣੀਆਂ ਨੇ ਆਪਣੇ ਸਵੀਟਸ ਵਾਲੀਆਂ ਜਾਂ ਆਈਸਕ੍ਰੀਮ ਵਾਲੀਆਂ। ਤੁਸੀਂ ਆਪਣਾ ਕਾਰਡ ਦਵੋ ਤੇ ਇੱਥੋਂ ਆਪਾਂ ਜੋ ਮਰਜ਼ੀ ਲੈ ਸਕਦੇ ਹਾਂ। ਇਹ ਹੈਗਾ ਸ਼ਿਵੋਲੋ ਜਿਹੜੀ ਉੱਪਰੋਂ ਆਉਂਦੀ ਹੈ। ਇਹ ਵੀ ਆਪਾਂ ਕਰਾਂਗੇ ਜ਼ਰੂਰ ਕੱਲ ਸਵੇਰੇ। ਹੁਣ ਬੰਦ ਕੀਤੀ ਇਹਨਾਂ ਨੇ। ਅਜੇ ਤੇ ਸ਼ਾਮ ਸ਼ੁਰੂ ਹੋਈ ਹੈ, ਅਜੇ ਤੇ ਕਾਫੀ ਇਵੈਂਟ ਨੇ, ਘੁੰਮਣ ਨੂੰ ਬਹੁਤ ਕੁਝ ਹੈ, ਪਰ ਇੰਨਾ ਟਾਈਮ ਨਹੀਂ ਹੈਗਾ। ਇੱਕ ਤਰ੍ਹਾਂ ਦਾ ਜਿਵੇਂ ਕਹਿ ਲਓ ਕਿ ਭੂਲ ਭੁਲਈਆ ਜਿਹਾ ਹੀ ਹੈ, ਐਡੀ ਵੱਡੀ ਸ਼ਿਪ ਨੂੰ ਘੁੰਮਣਾ ਵੀ।
ਆਪਾਂ ਜਿੱਥੇ ਖੜੇ ਆ, ਆਪਾਂ 8ਵੀਂ ਮੰਜ਼ਿਲ ਤੇ ਆ ਤੇ ਇਹਦੀਆਂ 26 ਮੰਜ਼ਿਲਾਂ ਨੇ। ਉਹ ਉੱਪਰ ਰੈਸਟੋਰੈਂਟ ਨੇ ਬਣੇ ਆ, ਜਿੱਥੇ ਸ਼ੀਸ਼ਿਆਂ ਵਾਲੀਆਂ ਨੇ, ਇਹ ਦੋਨੋਂ ਰੈਸਟੋਰੈਂਟ ਨੇ ਬੁਫੇ, ਜਦੋਂ ਮਰਜ਼ੀ ਜਾਓ, 20 ਘੰਟੇ ਖੁੱਲੇ ਨੇ ਪੂਰੇ 24 ਘੰਟਿਆਂ ਵਿੱਚੋਂ। ਪਲੱਸ ਇੱਧਰ ਵੀ ਰੈਸਟੋਰੈਂਟ ਨੇ, ਇੱਧਰ ਵੀ ਨੇ। ਖਾਣ ਪੀਣ ਦੀ ਕੋਈ ਕਮੀ ਨਹੀਂ ਹੈਗੀ, ਤੁਸੀਂ ਜਿੰਨਾ ਮਰਜ਼ੀ ਖਾ ਸਕਦੇ ਹੋ। ਵੀ ਜੇ ਕੋਈ ਫੋਟੋ ਖਿਚਾਉਣ ਦਾ ਚਾਹਵਾਨ ਹੈ ਵੀ ਇੱਥੇ ਆਪਣੇ ਫੋਟੋ ਖਿਚਾ ਸਕਦਾ ਹੈ।
ਭਾਜੀ, ਆਜੋ ਭਾਜੀ, ਭਾਜੀ, ਭਾਈ, ਭਾਜੀ।
ਉਹਦੇ ਵਿੱਚ ਤੁਹਾਨੂੰ ਨਾ ਇਦਾਂ ਥਾਂ ਥਾਂ ਤੇ ਫੋਟੋਆਂ ਖਿਚਾਉਣ ਲਈ ਕਾਫੀ ਮਿਲ ਜਾਂਦੇ ਨੇ। ਤੁਸੀਂ ਆਪਣੀਆਂ ਫੋਟੋਆਂ ਖਿਚਵਾਓ ਤੇ ਜਦੋਂ ਜਾਣਾ ਹੈ, ਜੇ ਤੁਹਾਨੂੰ ਚਾਹੀਦੀਆਂ ਤੇ ਤੁਸੀਂ ਲੈ ਸਕਦੇ ਹੋ ਪੈਸੇ ਦੇ ਕੇ। ਹਾਂਜੀ ਵੀ ਆਪਾਂ ਤੇ ਡਿਨਰ ਕਰ ਲਿਆ ਤੇ ਸਾਨੂੰ ਪਤਾ ਨਹੀਂ ਸੀ ਹੈਗਾ ਪਹਿਲਾਂ ਰੈਸਟੋਰੈਂਟ ਕਿੱਧਰ ਸੀ, ਪਰ ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਕਾਰਡ ਜਿਹੜਾ ਮਿਲਦਾ ਹੈ ਤੇ ਕਾਰਡ ਦੇ ਉੱਪਰ ਸਾਰਾ ਕੁਝ ਲਿਖਿਆ ਹੁੰਦਾ ਹੈ। ਜਿਸ ਤਰ੍ਹਾਂ ਕਿ ਕਾਰਡ ਵੇ, ਇਹਦੇ ਉੱਪਰ ਲਿਖਿਆ ਹੈ ਰੈਸਟੋਰੈਂਟ ਦਾ ਨਾਮ, ਡੈਕ ਨੰਬਰ 6 ਤੇ ਟਾਈਮਿੰਗ ਤੇ ਪਲੱਸ ਸਾਡਾ ਟੇਬਲ ਨੰਬਰ 805। ਤੇ ਤੁਸੀਂ ਵੀ ਜੇਕਰ ਆਉਂਦੇ ਹੋ ਅਗਲੇ ਸਾਲ ਜਾਂ ਇਸ ਸਾਲ ਜਦੋਂ ਵੀ, ਤੇ ਰੈਸਟੋਰੈਂਟ ਲੱਭਣ ਵਿੱਚ ਤੁਹਾਨੂੰ ਫਿਰ ਮੁਸ਼ਕਿਲ ਨਹੀਂ ਹੋਵੇਗੀ। ਜੇਕਰ ਕੋਈ ਇੰਡੀਅਨ ਫੂਡ ਖਾਣਾ ਚਾਹੁੰਦਾ ਤੇ ਉਹ ਤੁਹਾਨੂੰ ਦੱਸਣਾ ਪੈਣਾ ਪਹਿਲਾਂ, ਸਾਨੂੰ ਪਤਾ ਨਹੀਂ ਸੀ ਹੈਗਾ ਇਸ ਗੱਲ ਦਾ। ਤੇ ਹੁਣ ਕੱਲ ਨੂੰ ਦੇਖਦੇ ਹਾਂ ਵੀ ਮਿਲਦਾ ਕਿ ਨਹੀਂ ਮਿਲਦਾ, ਨਾਲੇ ਤੁਹਾਨੂੰ ਕੱਲ ਰੈਸਟੋਰੈਂਟ ਵੀ ਦਿਖਾਵਾਂਗੇ, ਕਿਉਂਕਿ ਅੱਜ ਮੈਂ ਤਾਂ ਨਹੀਂ ਗਿਆ ਹੈਗਾ ਕਿਉਂਕਿ ਮੈਨੂੰ ਖੁਦ ਨਹੀਂ ਸੀ ਪਤਾ ਹੈਗਾ ਇਹ ਰੈਸਟੋਰੈਂਟ ਹੈ ਕਿਸ ਜਗ੍ਹਾ ਤੇ ਵੇ ਤੇ ਕਿਸ ਪਿਆਨੋ ਤੇ ਵੇ। ਬਾਕੀ ਸ਼ਿਪ ਚੱਲਦੀ ਵੀ ਪਾਣੀ ਦੇ ਵਿੱਚ, ਪਰ ਕੁਛ ਨਹੀਂ ਪਤਾ ਲੱਗ ਰਿਹਾ ਵੀ ਹੈ ਕਿ ਨਹੀਂ। ਆਹ ਸਕਰੀਨ ਵੇਖ ਲਓ ਵੀ ਫਿਰ ਦੁਪਹਿਰੇ ਕੁਝ ਹੋਰ ਸੀ, ਸ਼ਾਮ ਨੂੰ ਕੁਝ ਹੋਰ ਸੀ। ਹੁਣ ਇਹਨੇ ਆਪਣਾ ਫਿਰ ਥੀਮ ਚੇਂਜ ਕਰ ਲਿਆ। ਇੱਥੇ ਅੰਦਰ ਕੁਝ ਨਹੀਂ ਪਤਾ ਲੱਗਦਾ ਰਾਤ ਕਦੋਂ ਹੈ ਤੇ ਦਿਨ ਕਦੋਂ ਹੈ। ਇਹ ਤੇ ਸਿਰਫ ਜਦੋਂ ਆਪਾਂ ਬਾਹਰ ਨਿਕਲਾਂਗੇ ਸ਼ਿਪ ਤੋਂ, ਉਦੋਂ ਹੀ ਪਤਾ ਲੱਗਦਾ ਵੀ ਦਿਨ ਵੇ ਜਾਂ ਰਾਤ ਵੇ।
ਇੱਧਰ ਇਹਨਾਂ ਨੇ ਆਪਣੀ ਇੱਕ ਸ਼ਾਪ ਖੋਲ੍ਹੀ ਹੈ ਬਾਹਰਲੇ, ਕਹਿੰਦੇ ਵੀ ਡਿਸਕਾਊਂਟ ਤੇ ਲੱਗਾ ਸਮਾਨ ਸਾਰਾ ਹੀ, ਘੜੀਆਂ ਤੇ ਪਰਫਿਊਮ। ਬਾਕੀ ਸ਼ਿਪ ਬਾਰੇ ਤੇ ਥੋੜਾ ਥੋੜਾ ਹੁਣ ਪਤਾ ਲੱਗਣ ਲੱਗਾ ਤੇ ਜ਼ਿਆਦਾਤਰ ਇੱਥੇ ਇੰਗਲਿਸ਼ ਹੀ ਬੋਲਦੇ ਨੇ, ਕਿਉਂਕਿ ਇਹਦੇ ਉੱਪਰ ਇਹ ਸ਼ਿਪ ਪਹਿਲਾਂ ਫਰਾਂਸ ਸੀ, ਉੱਥੋਂ ਵੀ ਕਾਫੀ ਪੈਸੇਂਜਰ ਚੜ੍ਹੇ ਨੇ, ਮੁੜ ਕੇ ਸਪੇਨ ਗਈ, ਉੱਥੋਂ ਦੇ ਵੀ ਨੇ। ਤੇ ਜ਼ਿਆਦਾਤਰ ਇੱਥੇ ਇੰਗਲਿਸ਼ ਹੀ ਬੋਲਦੇ ਤੇ ਆਪਣਾ ਇੰਗਲਿਸ਼ ਹੱਥ ਕੁਝ ਟਾਈਟ ਹੀ ਹੈ। ਤੇ ਅੰਦਰ ਰੈਸਟੋਰੈਂਟ ਵਿੱਚ ਸੀ ਆਪਾਂ, ਤੇ ਉੱਥੇ ਕਾਫੀ ਇੰਡੀਅਨ ਵੀ ਸਨ ਕੰਮ ਕਰਦੇ ਪਏ, ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਘੱਟ ਤੋਂ ਘੱਟ ਇੱਥੇ ਆਪਾਂ 250 ਦੇ ਕਰੀਬ ਨੇ ਜਿਹੜੇ ਇੰਡੀਆ ਤੋਂ ਆਏ ਨੇ ਤੇ ਇੱਥੇ ਕੰਮ ਕਰਦੇ ਨੇ। ਬਾਕੀ ਸ਼ਿਪ ਦਾ ਥੋੜਾ ਥੋੜਾ ਪਤਾ ਲੱਗਣ ਲੱਗਾ ਇੱਥੇ ਦੇ, ਕਿੱਧਰ ਜਾਣਾ ਆਪਾਂ, ਕੀ ਖਾਣ ਪੀਣ ਦਾ ਕਿਸ ਤਰ੍ਹਾਂ ਹੈ, ਕਿੱਦਾਂ ਬੁਕਿੰਗ ਕਰਨੀ ਹੈ, ਕੀ ਹਿਸਾਬ ਕਿਤਾਬ ਹੈ। ਤੇ ਬਾਕੀ ਹੁਣ ਕੱਲ੍ਹ ਤੋਂ ਵੇਖਾਂਗੇ ਚੰਗੀ ਤਰ੍ਹਾਂ ਸ਼ਿਪ ਨੂੰ ਐਕਸਪਲੋਰ ਕਰਾਂਗੇ। ਤੇ ਵੀਡੀਓ ਨੂੰ ਆਪਾਂ ਇੱਥੇ ਖਤਮ ਕਰ ਦੇਣੀ ਹੁਣ। ਇੱਕ ਵਾਰੀ ਬਾਹਰ ਦਾ ਵਿਊ ਦੇਖਣਾ, ਸਮੁੰਦਰ ਵਿੱਚ ਕੁਝ ਦਿਖਦਾ ਕਿ ਨਹੀਂ ਦਿਖਦਾ, ਕਿਉਂਕਿ ਹੁਣ ਮੇਰੇ ਖਿਆਲ 'ਚ ਸਮੁੰਦਰ ਦੇ ਵਿੱਚ ਕਾਫੀ ਅੱਗੇ ਆ ਚੁੱਕੀ ਹੈ ਸ਼ਿਪ ਸਾਡੀ। ਦੇਖਦੇ ਹਾਂ ਬਾਹਰ ਜਾ ਕੇ। ਲਾਈਟਨਿੰਗ ਵੇਖ ਕਿੰਨੀ ਸ਼ਾਨਦਾਰ ਹੈ। ਹਵਾ ਕਿੰਨੀ ਚੱਲਦੀ ਪਈ ਇੱਥੇ, ਹੈਂ ਸ਼ੁਭ? ਠੰਡ ਹੈਗੀ ਪਰ ਹਵਾ ਕਿੰਨੀ ਚੱਲਣ ਡਈ ਇਹਨਾਂ ਨਾਲੇ ਇੱਥੇ। ਇਹ ਉਹੀ ਜਗ੍ਹਾ ਹੈ ਜਿੱਥੇ ਸ਼ਾਮ ਨੂੰ ਸਾਰੇ ਖੜੇ ਸੀ ਇੱਥੇ ਵੇਖਣ ਨੂੰ ਸ਼ਿਪ ਕਿੱਦਾਂ ਚੱਲਦੀ ਹੈ ਪਿੱਛੋਂ, ਤੇ ਹੁਣ ਕੋਈ ਵੀ ਨਹੀਂ ਹੈਗਾ, ਸਿਰਫ ਪਾਣੀ ਦਿਸਦਾ ਪਿਆ, ਹੋਰ ਕੁਛ ਨਹੀਂ ਇੱਥੇ। ਵੀ ਚੱਕਰ ਆਉਂਦੇ ਨੇ ਇੱਥੇ ਆਣ ਕੇ, ਐਂ ਲੱਗਦਾ ਜਿਵੇਂ ਬੰਦਾ ਡਿੱਗ ਚੱਲਿਆ ਹੇਠਾਂ।
ਸਵੇਰੇ ਆ ਕੇ ਵੇਖਾਂਗੇ ਹਨਾ।
ਓਕੇ ਜੀ, ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ ਤੇ ਕੱਲ ਤੋਂ ਵਧੀਆ ਤਰ੍ਹਾਂ ਕਰਦੇ ਹਾਂ ਸ਼ਿਪ ਦਾ ਟੂਰ, ਕਿਉਂਕਿ ਪਤਾ ਲੱਗ ਗਿਆ ਹੁਣ ਸ਼ਿਪ ਦਾ ਕਿਸ ਤਰ੍ਹਾਂ ਹੈ, ਕਿਸ ਪਿਆਨੋ ਤੇ ਆਪਾਂ ਜਾਣਾ ਹੈ, ਕਿੱਥੇ ਰੈਸਟੋਰੈਂਟ ਨੇ, ਕਿੱਥੇ ਘੁੰਮਣ ਵਾਲੀਆਂ ਜਗ੍ਹਾ ਨੇ। ਤੇ ਮਿਲਦੇ ਹਾਂ ਕੱਲ ਨੂੰ ਫਿਰ ਜੀ ਨਵੀਂ ਵੀਡੀਓ ਦੇ ਨਾਲ।